ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਤਾਜੀ ਸੂਈ ਆ, ਬੱਚਾ ਆ ਗਿਆ ਕਰਮ ਵਾਲੀ ਮਗਰ ਵੱਛੀ, ਤੇ ਇੱਕ ਬਾਈ ਗੱਭਣ ਥੋੜੇ ਦਿਨਾਂ ਦੀ ਐ ਮੰਨ ਲਓ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ ਹਾਂ ਬਾਈ, ਬਹੁਤ ਵਧੀਆ।
ਕਿਵੇਂ ਚੱਲਦਾ ਕੰਮ?
ਕੰਮ ਵਧੀਆ ਚੱਲੀ ਜਾਂਦਾ ਬਾਈ।
ਠੀਕ ਆ।
ਹਾਂ।
ਨਾਮ ਤੇ ਆਪਣਾ ਐਡਰੈਸ ਬੋਲ।
ਬਾਈ ਨਾਮ ਮੇਰਾ ਜੱਗਾ, ਪਿੰਡ ਢਿਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ। ਤੇ ਘਰ ਜਿਹੜਾ ਰਹਿ ਗਿਆ ਆਪਣਾ ਵਾਲੀ ਗਲੀ ਸੜਕ ਤੇ ਆ।
ਵਾਦੀਆਂ ਚ ਰਹਿ ਗਿਆ।
ਵਾਦੀਆਂ ਚ ਬਾਈ।
ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਰਹਿ ਜਾਂਦਾ ਬਾਈ ਤਪਾ ਮੰਡੀ 4 ਕਿਲੋਮੀਟਰ, ਪੱਖੋ ਕੈਂਚੀਆਂ 8, ਬਰਨਾਲਾ 15।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਬਾਈ।
8699997138 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਜੱਗੇ ਤਾਜੀ ਸੂਈ ਤੋਂ ਸਟਾਰਟ ਕਰਦੇ।
ਹਾਂ ਬਾਈ, ਇਹ ਤੋਂ ਕਰ ਲਾ।
ਕਿਹੜਾ ਸੂਆ ਸੂਈ ਆ?
ਇਹ ਬਾਈ ਪਲੂਣ ਆ, ਮੂੰਹੋਂ ਚਾਰ ਦੰਦ ਆ।
ਪਲੂਣ ਸੂਈ ਆ, ਮੂੰਹੋਂ ਚਾਰ ਦੰਦ।
ਹਾਂ ਬਾਈ, ਰਾਤ ਸੂਈ ਆ 11:30 ਵਜੇ।
ਜੇਰ ਵਗੈਰਾ?
ਜੇਰ ਉਹ ਪਈ ਆ ਬਾਈ ਬੱਠਲ 'ਚ, ਸਿੱਟਣੀ ਆ, ਦਿਖਾ ਦੇ।
ਕੰਪਲੀਟ ਆ ਪਈ ਆ ਬੱਠਲ ਚ, ਚੈੱਕ ਕਰ ਸਕਦੇ ਹੋ। ਤੇ ਬੱਚਾ ਕੀ ਦੇ ਕੇ ਦਿੱਤਾ?
ਬਾਈ ABS brood ਦੀ ਵੱਛੀ ਆ।
ਠੀਕ ਆ।
ਹਾਂ।
ਬੱਚੇ ਦੀ ਕੁਆਲਿਟੀ ਬੜੀ ਚੰਗੀ।
ਜਮਾ ਬਈ ਟੌਪ ਚੀਜ਼ ਆ ਜਮਾ, ਆਪਾਂ ਨੂੰ ਸੀਮਨ ਵੀ ਇਹਨੇ ਨਾਲ ਦਿੱਤਾ ਜੀ, ਦਿਖਾ ਦੇ।
ਕਿਆ ਬਾਤ ਆ, ਵੱਛੀ ਦੀ ਕੁਆਲਿਟੀ ਵੱਡੀ ਆ ਹਨਾ?
ਬਹੁਤ ਜ਼ਿਆਦਾ ਕੁਆਲਿਟੀ ਆ ਬਾਈ ਬੱਚੇ ਦੀ। ਪੂਰੀ ਫੁੱਲ ਸਾਈਜ਼ ਚ ਆ।
ਸਹੀ ਗੱਲ ਆ।
ਪੂਰੀ ਵੱਡੀ ਐ ਖੁੱਲੇ ਹੱਡਾਂ ਪੈਰਾਂ ਦੀਆਂ, ਲੱਤਾਂ ਖੁੱਚਾਂ ਦਿਖਾ।
ਯਾਰ ਖੁੱਚਾਂ ਖੱਚਾਂ ਚੈੱਕ ਕਰੋ, ਬਾਹਲੀਆਂ ਮੋਟੀਆਂ।
ਬਾਹਲੀਆਂ ਮੋਟੇ ਮੋਟੇ ਹੱਡ ਦੀ ਆ ਬਈ। ਤੇ ਵੱਛੀ ਵੀ ਚੰਗੇ ਸੀਮਨ ਦੀ ਆ ਆਪ ਵੀ ਇਹ ਬੈੜ।
ਠੀਕ ਹੈ ਬਾਈ।
ਤੇ ਥਣਾਂ ਥੁਣਾਂ ਵੀ ਬਈ ਬਹੁਤ ਸਾਫ਼ ਆ।
ਕਿਆ ਬਾਤ।
ਚਵਾਈ ਚੁਵੀ ਵੀ ਦਿਖਾ।
ਥਣਾਂ ਥੁਣਾਂ ਦੀ ਚੈੱਕ ਕਰੋ ਬਾਈ। ਠੰਡੀ ਸੀਲ ਹੀ ਬੜੀ ਆ ਯਾਰ।
ਬਾਹਲੀ ਬਾਈ, ਬਾਹਲੀ, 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 ਬਾਹਲੀ ਲੈ।
ਮੌਜ ਨਾਲ ਖੜੀ ਆ ਬਾਈ, ਚਵਾਈ ਚੈੱਕ ਕਰ ਸਕਦੇ ਹੋ, ਮੋਟੀ ਮੋਟੀ ਚਵਾਈ ਆ ਲੈ। ਕਿਆ ਬਾਤ ਆ ਯਾਰ, ਲੱਤ ਵੀ ਨਹੀਂ ਲਾਉਂਦੀ ਕਰਮ ਵਾਲੀ, ਇੰਨੀ ਕੁ ਠੰਡੀ ਸੀਲ ਆ ਗਈ। ਖੋਲ ਦੇ ਜੱਗਾ, ਤੋਰ ਦੇ ਖੋਲ ਕੇ।
ਵੱਛੀ ਬਹੁਤ ਜ਼ਿਆਦਾ ਚੰਗੀ ਆ ਬਈ, ਕਿਸੇ ਪਾਸਿਓਂ ਵੀ ਹੱਥ ਨਹੀਂ ਧਰਾਉਂਦੀ ਵੱਛੀ, ਕਿਸੇ ਪਾਸਿਓਂ ਵੀ।
ਚਮਕ ਬਾਈ ਜੇ ਗੱਲ ਕਰੀਏ ਨਾ।
ਤੇ ਬਈ ਵੱਛੀ ਰਜਾ ਕੇ 4, 4.5 ਕਿਲੋ ਬੋਲਾ ਚੋਇਆ ਆਪਾਂ ਇਹਦਾ।
ਤੇ ਜੱਗੇ ਕਿੰਨਾ ਦੁੱਧ ਦੇ ਦੂ?
ਬਾਈ ਦੁੱਧ 20 ਪਲੱਸ ਦੇਊਗੀ, 20 ਤਾਂ ਯਾਰ ਦੇਣਾ ਚਾਹੀਦੀ ਯਾਰ ਆਰਾਮ ਨਾਲ ਯਾਰ।
ਠੀਕ ਆ।
ਹਾਂ।
ਬਾਕੀ ਬਾਈ ਫੇਸ
ਮਾੜੀ ਹੱਕ ਦੀ ਬੱਚੇ ਦਾ ਕਰੂ।
ਥੋੜਾ ਬੱਚੇ ਦਾ ਜ਼ਰੂਰ ਕਰ।
ਜਮਾ ਬਈ ਬੋਲੇ ਸਾਫ ਆ ਬੈੜ ਹੁਣ।
ਠੀਕ ਆ।
ਹਾਂ।
ਥਣ ਲੇਵਾ ਬਾਈ ਚੈੱਕ ਕਰ ਸਕਦੇ ਹੋ, ਬੜਾ ਮੰਨ ਕੇ ਚੱਲੋ ਵੀ ਸਾਫ ਸੁਥਰੀ ਆ ਗਈ।
ਮਾਰ ਭਲਾਂ ਤਾਂ ਹੈਗੀ ਨਾ ਦੇਖ, ਇਹਦੇ ਅੰਦਰਲੀ ਸਾਈਡ ਮਾੜੀ ਮੋਟੀ ਭਲ ਹੈਗੀ ਹੈਗੀ।
ਕੋਈ ਬਾਹਲੀ ਵੀ ਨਹੀਂ ਹੈ ਨਾ?
ਨਹੀਂ ਨਹੀਂ, ਕੋਈ ਬਾਹਲੀ ਨਹੀਂ।
ਬਾਕੀ ਨਾ ਮੇਨ ਗੱਲ ਬਾਈ ਫੀਟਿੰਗ ਚੈੱਕ ਕਰੋ ਯਾਰ, ਅਡਰ ਦੀ ਬੜੀ ਕਮਾਲ ਆ।
ਫੇਸ ਦਿਖਾ ਦੇ ਵੱਛੀ ਦਾ ਇਹਦਾ ਜੀ।
ਫੇਸ ਤਾਂ ਬਾਈ ਮੈਂ ਕਹਿਣਾ ਨਗੀਨਾ ਹੀ ਆ ਹਨਾ ਇੱਕ ਤਰ੍ਹਾਂ ਦਾ।
ਬਹੁਤ ਜ਼ਿਆਦਾ ਚੰਗੀ ਬੈੜ ਆ।
ਛੋਟਾ ਜਿਹਾ ਮੂੰਹ ਆ ਜਮਾ।
ਜਿਹਦੇ ਘਰੇ ਬਾਗੀ ਯਾਰ ਲੱਜ ਤਾਂ ਦੇ ਦੂ ਬਾਈ ਯਾਰ, ਜਮਾ ਨਜ਼ਾਰਾ ਦੇ ਦੂ।
ਫੇਸ ਬਿਊਟੀ ਬਾਈ ਚੈੱਕ ਕਰੋ, ਗੋਲ ਮਟੋਲ ਪਈ ਆ ਕਰਮ ਵਾਲੀ, ਲਿੱਸੀ ਲਾਮੀ ਨਹੀਂ, ਸੂਆ ਨਹੀਂ ਮੰਨਿਆ ਕੋਈ।
ਨਹੀਂ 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 ਬਾਈ, ਜਮੇ ਨਹੀਂ, ਬੈੜ ਪੂਰੀ ਟੌਪ ਚੀਜ਼ ਆ ਯਾਰ। ਜਿਹਨੂੰ ਕਹਿੰਦੇ ਜਮਾ ਸਿਰਾ, ਉਹ ਆ ਗਈ।
ਸਹੀ ਗੱਲ ਆ ਬਾਈ।
ਹਾਂ।
ਤੇ ਨਾੜਾਂ ਨੂੜਾਂ ਬਾਈ ਚੈੱਕ ਕਰਾਉਣੇ ਆਪਾਂ ਲੇਵੇ ਤੇ। ਚੈੱਕ ਕਰੋ ਬਾਈ, ਕੱਲਾ ਕੱਲਾ ਥਣ ਲਗਾਇਆ ਪੂਰੀ ਵਿੱਥੀ ਤੇ, ਐ ਲਾ ਲਓ ਵੀ ਜੱਗਾ ਅਸਲ ਵਿੱਚ ਜੇ ਗੱਲ ਕਰੀਏ ਨਾ, ਪਲੂਣ ਨੂੰ ਥਣ ਲੱਗਦਾ ਨਹੀਂ ਹੈ।
ਹਾਂ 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 ਬਾਈ, ਬਹੁਤ ਜ਼ਿਆਦਾ ਚੰਗਾ ਵੀ ਦੇਖ।
ਲੈ।
ਲੈ ਬਾਈ ਚੈੱਕ ਕਰੋ ਨਾੜਾਂ ਨੂੜਾ, ਕਿਆ ਬਾਤ ਆ।
ਬਾਕੀ ਠੰਡੀ ਇੰਨੀ ਆ ਯਾਰ, ਜਿਵੇਂ ਮਰਜ਼ੀ ਲੈ ਤੂੰ ਚੋਈ ਚੱਲ ਲੈ।
ਲੈ ਦੁਬਾਰੇ ਵੀ ਬਾਈ ਧਾਰਾਂ ਮਾਰਨ ਲੱਗ ਗਿਆ ਕਰਮਾਂ ਨੂੰ, ਕੋਈ ਚੱਕਰ ਹੀ ਨਹੀਂ।
ਯਾਰ ਕੋਈ ਚੱਕਰ ਹੀ ਨਹੀਂ, ਇੰਨੀ ਜ਼ਿਆਦਾ ਠੰਡੀ ਸੀਲ ਆ ਯਾਰ, ਇਹ ਰੱਬ ਦਾ ਨਾਮ ਲੈ।
ਲੈ ਚੈੱਕ ਕਰੋ ਬਾਈ, ਫੀਟਿੰਗ ਚੈੱਕ ਕਰਾ ਪਹਿਲਾਂ ਤਾਂ ਯਾਰ ਲੇਵੇ ਦੀ। ਲੈ ਫੀਟਿੰਗ ਚੈੱਕ ਕਰੋ ਬਈ, ਆਰਡਰ ਨਾ ਮੈਂ ਕਹਿਣਾ ਕਮਾਲ ਦਾ ਆਰਡਰ ਤਿਆਰ ਕਰਿਆ ਹੋਇਆ ਜੱਗਿਆ।
ਬਹੁਤ ਜ਼ਿਆਦਾ ਸੋਹਣਾ ਕਰਿਆ ਬਾਈ, ਤੇ ਬੱਸੀ ਦਾ ਵੀ ਕੋਈ ਲੇਖਾ ਨਹੀਂ ਤਾਂ ਯਾਰ, ਇੱਕ ਨਾ ਇੱਕ ਫਰੀ ਵਾਲੀ ਗੱਲ ਆ ਯਾਰ।
ਸਹੀ ਗੱਲ ਆ। ਐ ਮੰਨ ਲਓ ਬਈ ਤੁਹਾਨੂੰ
ਐ ਨਹੀਂ ਇਹੀ ਚੀਜ਼ ਯਾਰ ਕਿਤੇ ਘਰ ਘਰ ਜੰਮ ਪੂਗੀ, ਫਾਰਮਾਂ ਚ ਵੀ ਨਹੀਂ ਮਿਲਦੀ ਯਾਰ।
ਤੇ ਜੱਗਿਆ ਮੁੱਲ ਫਿਰ ਕੀ ਰਹੂ ਇਹਦਾ?
ਬਾਈ ਮੁੱਲ 70,000 ਰੁਪਇਆ, ਮਾਣ ਤਾਨ ਕਰ ਦਾਂਗੇ, ਜਮਾ ਜਾਇਜ਼ ਜੀ ਕੁਛ, ਜਮਾ ਜਾਇਜ਼ ਬਈ।
70,000 ਦੋ ਦੇ ਦੋ ਦੇ ਦੇਗਾ ਹਨਾ।
ਹਾਂ ਦੋ ਬਈ, ਆਹ ਬੱਸੀ 20,000 ਦੀ ਆ ਯਾਰ ਅੱਜ ਦੀ ਘੜੀ ਯਾਰ।
ਸਹੀ ਗੱਲ ਆ ਬਾਈ, ਬੱਚਾ ਵੀ ਬੱਸੀ ਬਹੁਤ ਕੁਆਲਿਟੀ ਦਿੱਤੀ ਐ। ਮੰਨ ਲਓ ਤੁਸੀਂ 70,000 ਚ ਇੱਕ ਗਾਂ ਨਹੀਂ ਬਾਈ, ਤੁਸੀਂ ਦੋ ਗਾਂ ਮਾਰ ਕੇ ਲੈ ਕੇ ਜਾਓਗੇ।
ਬਈ ਇਹਦਾ ਕੋਈ ਲੇਖੇ ਨਹੀਂ ਬੱਸੀ ਦਾ। ਬਾਕੀ ਆਪ ਵੀ ਬੜ ਬਹੁਤ ਚੰਗੀ ਆ ਯਾਰ, ਮੂੰਹੋਂ ਚਾਰ ਦੰਦ ਦਾ, ਕੋਈ ਕੱਦ ਕੁੱਦ ਵੀ ਚੈੱਕ ਕਰਾ ਦੇ ਲੈ, ਕੱਦ ਵੀ ਪੂਰੇ ਫੁੱਲ ਸਾਈਜ਼ ਚ ਆ।
ਫੇਸ ਵਗੈਰਾ ਬਾਈ ਚੈੱਕ ਕਰੋ। ਲੈ ਕੱਦ ਵੀ ਫੁੱਲ ਆ, ਮੂੰਹ ਵੀ ਚਾਰ ਦੰਦ ਆ ਨਾ।
ਹਾਂ ਮੂੰਹੋਂ ਵੀ ਚਾਰ ਦੰਦ ਦਾ, ਬੱਸੀ ਕੁਆਲਿਟੀ ਕੂਲਟੀ ਬੱਸੀ ਬਹੁਤ ਆ ਬਈ ਬੈਠ ਦੀ।
ਸਹੀ ਗੱਲ ਆ ਬਾਈ,
ਬਾਕੀ ਠੰਡੀ ਸੀਲ ਲੈ, ਇੱਧਰ ਜਿੱਧਰ ਦੀ ਮਰਜ਼ੀ ਬੈਠਾ ਰਹਿ ਯਾਰ। ਲੈ
ਕੋਈ ਚੱਕਰ ਹੀ ਨਹੀਂ। ਲੈ ਬਾਈ ਚੈੱਕ ਕਰ ਸਕਦੇ ਹੋ, ਠੰਡੀ ਸੀਲ ਕਰਮ ਵਾਲੀ ਫੁੱਲ ਆ।
ਲੈ ਜਿਵੇਂ ਮਰਜ਼ੀ ਯਾਰ ਝੂਟੀ ਚੱਲ ਲੈ।
ਲੈ ਜਿਵੇਂ ਮਰਜੀ ਟੁੱਟੀ ਚਲੋ।
ਲੈ ਜੇ ਤੂੰ ਉੱਥੇ ਲੱਤ ਫੜ ਲਈ ਤਾਂ ਵੀ ਤੈਨੂੰ ਐ ਕਹਿੰਦੀ ਵੀ ਕਿਉਂ ਫੜੀ ਆ।
ਕਿਆ ਬਾਤ,
ਲੈ
ਸਹੀ ਗੱਲ ਆ। ਲੈ ਕਿਆ ਬਾਤ ਆ, ਚੈੱਕ ਕਰ ਸਕਦੇ ਹੋ, ਠੰਡੀ ਸੀਲ ਕਰਮ ਵਾਲੀ ਫੁੱਲ ਆ। ਵੀਰ ਨੇ ਕੋਈ ਪਸਮਾ ਨਹੀਂ ਕਰਾਇਆ, ਕੋਈ ਬੱਚਾ ਨਹੀਂ ਲਾਇਆ।
ਫੁੱਲ ਆ ਬਈ ਜਮਾ।
ਨਹੀਂ ਪਹਿਲਾਂ ਤਾਂ ਬੱਚੇ ਨੂੰ ਨੀ ਨੇੜੇ ਲਾਉਣ ਦਿੰਦੀ ਹਨਾ।
ਹਾਂ ਬਈ
ਤੇ ਜੱਗੇ ਅੱਗੇ 2 ਨੰਬਰ ਤੇ ਬਾਈ
ਇਹ ਦੂਜਾ ਸੂਆ ਸੂੰਦੀ ਆ ਬਾਈ।
ਕਿੰਨਾ ਦਿਨ ਬਾਕੀ?
ਦੁੱਧ ਪਹਿਲਾਂ ਦਾ 17-18 ਕਿਲੋ ਦਿੱਤਾ ਵਾ ਇਹਦੇ ਬਾਈ। 18 ਤਰੀਕ ਅੱਜ ਆ ਗਈ, ਅੱਜ ਇਹ ਦਿਨ ਪੂਰੇ ਹੋ ਗਏ, ਅੱਜ ਦਿਨ ਪੂਰੇ ਹੋ ਗਏ ਬਾਈ।
ਹਾਂ ਅੱਜ ਦਿਨ ਪੂਰੇ ਹੋ ਗਏ। ਤੇ ਕਿੰਨੇ ਕੁ ਦਿਨ ਹੋਰ ਹੋਏ ਆ?
2-4 ਦਿਨ ਉੱਤੋਂ ਦੀ ਵੀ ਲਿਜਾ ਸਕਦੀ ਆ। ਵੈਸੇ ਠੰਡੀ ਕਰਮ ਵਾਲੀ ਬਈ ਵੀ ਬਹੁਤ ਆ, ਲੈ ਬਾਹਲੀ ਸੋਹਣੀ ਪੈਰੀ ਆ।
ਬਾਕੀ ਤਿਆਰੀ ਸੋਹਣੀ ਆ ਹਨਾ। ਗੁਲਾਬੀ ਥਣ, ਥਣ ਚੈੱਕ ਕਰਵਾਉਣੇ ਆ ਬਾਈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਬਹੁਤ ਸੋਹਣਾ ਥਣ ਲੱਗਿਆ ਵਾ ਹਨਾ।
ਲੈ ਆ ਕੈਮਰੇ ਤੋਂ ਡਰਦੀ ਆ, ਬਹੁਤ ਠੰਡੀ ਆ ਬਈ। ਲੈ ਜਿਵੇਂ ਮਰਜ਼ੀ ਬੈਠਾ ਰਿਹਾ, ਕਹਿੰਦੀ ਇਹ ਵੀ ਕਰਮ ਵਾਲੀ ਕੁਛ ਨਹੀਂ।
ਕਿਆ ਬਾਤ ਹੈ।
ਲੈ
ਲੈ ਚੈੱਕ ਕਰ ਸਕਦੇ ਹੋ ਬਾਈ, ਲੇਵੇ ਦੀ ਫਿਟਿੰਗ ਚੈੱਕ ਕਰੋ, ਬੜੀ ਕਮਾਲ ਆ।
ਮਗਰੋਂ ਦਿਖਾ ਦੇ ਲੇਵਾ,
ਲੈ ਕਿਆ ਬਾਤ, ਪੰਡਾ ਬੰਦੀ ਆਉਂਦੀ ਆ।
ਬਹੁਤ ਸੋਹਣਾ ਬਈ ਅੱਡਾ, ਜਮਾ ਪੰਡਾ ਬਣਦੀ ਆਉਂਦੀ ਆ ਬਈ। ਤੇ ਬਈ ਕਈ ਵਾਰ ਕੋਈ ਬਾਈ ਕਹਿੰਦੇ ਵੀ ਸਿੰਗ ਆ ਝੁੰਗੇ, ਸਿੰਗ ਤਾਂ ਹੈਗੇ ਆ, ਪਰ ਠੰਡੀ ਕਰਮ ਵਾਲੀ ਬਹੁਤ ਆ। ਲੈ ਜਿਵੇਂ ਮਰਜ਼ੀ ਬੈਠਾ ਰਿਹਾ ਯਾਰ।
ਸਹੀ ਗੱਲ ਆ, ਸਿੰਗ ਜ਼ਰੂਰ ਆ, ਠੰਡੀ ਸੀਲ ਦੇਖ ਸਕਦੇ ਹੋ ਫੁੱਲ।
ਲੈ ਯਾਰ ਦੇਖ ਲੈ, ਕੋਈ ਚੱਕਰ ਹੀ ਨਹੀਂ ਯਾਰ, ਪੂਰਾ ਐ ਨਹੀਂ ਵੀ ਲੱਤ ਮਾਰੂ, ਉਹਦੀ ਗਾਰੰਟੀ ਆ।
ਕਿਆ ਬਾਤ,
ਬਾਕੀ ਇਹ ਦੇਖ ਲੇਵਾ ਹਜੇ ਇੰਨਾ ਪੋਲਾ ਪਿਆ, ਤੂੰ ਐ ਮੰਨ ਲੈ ਵੀ ਗਿੱਠ ਲੇਵਾ ਮੂਹਰ ਨੂੰ ਹੋਣ ਲਈ ਫਿਰਦੀ ਆ ਯਾਰ, ਹਜੇ ਸੂੰਦੀ ਸੂੰਦੀ ਨੇ ਕਮਾਲ ਕਰ ਦੇਣੀ ਆ।
ਸਹੀ ਗੱਲ ਆ। ਐ ਲਾ ਲਓ ਵੀ। ਕਿਆ ਬਾਤ ਆ। ਬਾਕੀ ਬਾਈ ਸ਼ਾਈਨਿੰਗ ਵਾਲੀ ਆ, ਸਿੰਗ ਜ਼ਰੂਰ ਆ, ਥੋੜੇ ਝੁੰਗੇ ਆ ਗਏ।
ਸਿੰਘਾਂ ਦਾ ਕੋਈ ਚੱਕਰ ਹੀ ਨਹੀਂ ਯਾਰ, ਭੋਰਾ ਵੀ ਮਹਾ ਕੋਈ ਚੱਕਰ ਹੀ ਨਹੀਂ ਸਿੰਘਾਂ ਸੁੰਗਾਂ ਦਾ ਯਾਰ।
ਕਹਿੰਦੀ ਕੁਛ ਨਹੀਂ, ਕਰਮ ਵਾਲੀ ਸਾਊ ਸੀਲ ਫੁੱਲ ਆ ਗਈ। ਤੇ ਜੱਗੇ ਕਿੰਨਾ ਦੁੱਧ ਪਿਆ ਦੂ ਬਾਈ?
ਬਾਈ ਦੁੱਧ 18 ਕਿਲੋ ਦਾ ਪਿਆਊ ਹੀ ਪਿਆਊ ਯਾਰ ਆਰਾਮ ਨਾਲ, 17-18 ਚੋਇਆ ਵਾ, ਆਪਣੇ ਲਿਹਾਜ਼ ਵਾਲੇ ਬੰਦਿਆਂ ਦੀ ਆਈ ਆ, ਆਪਾਂ ਉਹਨੇ ਕਹਿ ਕੇ ਦੇਵਾਂਗੇ, ਬਾਕੀ ਦੇਖ ਅਗਲੇ ਦੀ ਸੇਵਾ ਹਨਾ।
ਠੀਕ ਆ। ਮੈਂ ਕਹਣਾ ਯਾਰ ਮੱਲਾਂ ਵਾਲਾ ਤੋਰਾ ਦੁੱਧ ਲੇਵਾ ਲੈ ਕੇ ਹਨਾ।
ਜਮਾਂ ਲੈ ਦੇਖ ਬਾਈ ਗੁਲਾਬੀ ਥਣ ਬਹੁਤ ਚੰਗਾ ਲੱਗਿਆ ਵਾ ਦੇਖ।
ਲੈ ਬਾਈ ਚੈੱਕ ਕਰੋ, ਗੁਲਾਬੀ ਥਣ ਬਹੁਤ ਸੋਹਣਾ।
ਬਾਕੀ ਹਜੇ ਦੇਖ ਆਰਡਰ ਹੋਰ ਵੀ
ਲੈ ਚੈੱਕ ਕਰੋ ਬਾਈ, ਬਲਟ ਲਾਹੇ ਤਾਂ ਫੁੱਲ ਪਈਆਂ ਹੈ, ਤਾਂ ਮੰਨ ਲਓ ਕੱਚੀ ਪਈ ਆ ਕਿ ਨਹੀਂ ਜੱਗਿਆ?
ਕੱਚੀ ਪਈ ਆ ਬਈ ਹਜੇ, ਅੱਜ ਇਹ ਦਿਨ ਪੂਰੇ ਆ ਯਾਰ, ਤੂੰ ਐ ਮੰਨ ਹਜੇ ਦਿਨ ਹੋਰ ਵੀ ਲੈ ਜੂ।
ਇਹ ਤਾਂ ਮੰਨ ਲਓ ਕੋਈ ਪੁੜਾ ਵੀ ਨਹੀਂ ਨਵਾਇਆ ਹਨਾ।
ਨਹੀਂ ਨਹੀਂ ਬਈ ਨਹੀਂ,
ਤੇ ਜੱਗੇ ਫਿਰ ਮੁੱਲ ਦੱਸ ਦੇ ਅੱਜ ਦਾ ਦੇਣ ਲੈਣ।
ਮੁੱਲ ਬਈ 55,000 ਆ।
ਦੇਣ ਲੈਣ।
ਕੋਈ ਗੱਲ ਨਹੀਂ, ਮਾਣ ਤਾਨ ਕਰ ਦਾਂਗੇ ਥੋੜਾ ਬਹੁਤਾ ਯਾਰ, ਆਏਗਾ ਯਾਰ।
ਠੀਕ ਆ, 55,000 ਰੁਪਿਆ ਬਾਈ ਕਹਿੰਦਾ ਮੁੱਲ।
ਕੋਈ ਗੱਲ ਨਹੀਂ, ਜਿਹੜਾ ਹੋਊਗਾ ਮਾਣ ਤਾਨ ਤਾਂ ਆਪਾਂ ਕਰਾਂਗੇ, ਐ ਨਹੀਂ ਗੱਲ ਵੀ ਆਪਾਂ ਅੜ ਕੇ ਸੌਦਾ ਕਰਾਂਗੇ, ਆਪਾਂ ਉਹੋ ਜਿਹੇ ਬੰਦੇ ਨਹੀਂ ਬਾਹਰ ਅੜਨ ਵਾਲੇ।
ਠੀਕ ਆ, ਆਏਗਾ ਇਹਦਾ ਬਾਈ ਕਹਿੰਦਾ ਮਾਨ ਤਾਨ ਬਾਈ ਮੌਕੇ ਤੇ ਜ਼ਰੂਰ ਕਰ ਦਿਆਂਗੇ।
ਹਾਂ, ਬਾਕੀ ਇਹ ਜਾਇਜ਼ ਮੁੱਲ ਹੀ ਆਪਾਂ, ਐ ਨਹੀਂ ਵੀ ਬਾਹਲੇ ਮੁੱਲ ਕਰ ਦੋ ਤੇ ਫਿਰ ਉਹਦਾ ਫਾਇਦਾ ਕੋਈ ਨਹੀਂ ਹਨਾ। ਜਾਇਜ਼ ਜਿਹਾ ਮੁੱਲ ਆ ਬਸ, ਮਾਰਜਨ ਦੇ ਨਾਲ ਦੇ ਦਾਂਗੇ, ਕੋਈ ਗੱਲ ਨਹੀਂ ਯਾਰ।
ਠੀਕ ਆ ਬਾਈ। ਥਣ ਗੁਲਾਬੀ ਆ ਬਾਈ, ਲੇਵਾ ਬਹੁਤ ਸੋਹਣਾ, ਫੀਡਿੰਗ ਵਾਲਾ ਲੇਵਾ ਗਾ। ਬਾਕੀ ਵੈੜ ਪਲੀ ਵੀ ਬਹੁਤ ਆ, ਕੋਈ ਛੋਟੀ ਨਾ ਸਮਝੋ। ਤੇ ਮੁੱਲ ਵੀ ਬਾਈ ਨੇ ਉਹ ਹਿਸਾਬ ਨਾਲ ਰੱਖਦਾ, 55,000 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਲੈ ਲੈ ਐਂ ਬੈਠਾ ਯਾਰ, ਕੋਈ ਚੱਕਰ ਹੀ ਨਹੀਂ ਯਾਰ।
ਬਸ ਠੀਕ ਆ ਬਾਈ।
ਲੈ
ਲੈ ਬਾਈ ਚੈੱਕ ਕਰ ਸਕਦੇ ਹੋ, ਠੰਡੀ ਸੀ।
ਬੈ ਠੰਡੀ ਆ ਵੀ ਬਹੁਤ ਆ ਬਈ।
ਓਕੇ ਆ ਬਾਈ।
ਹਾਂਜੀ।
ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।